ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਫਲਾਈਂਗ ਏਅਰ ਕੈਨੇਡਾ ਉਡਾਨਾਂ ਲਈ ਚੈੱਕ ਇਨ ਦੀ ਸਮਾਂ ਸੀਮਾ ਨੂੰ ਬਦਲ ਰਹੀ ਹੈ। ਏਅਰ ਕੈਨੇਡਾ ਤੋਂ ਉਡਾਨਾਂ ਭਰਨ ਵਾਲੇ ਮੁਸਾਫਰਾਂ ਨੂੰ ਹੁਣ ਆਪਣੀ ਉਡਾਨ ਲਈ ਪਹਿਲਾਂ ਨਾਲੋਂ ਥੋੜ੍ਹਾ ਪਹਿਲਾਂ ਚੈੱਕ ਇਨ ਕਰਨਾ ਪਵੇਗਾ। ਏਅਰਲਾਈਨ ਨੇ ਸ਼ੁੱਕਰਵਾਰ ਨੂੰ ਕਿਹਾ ਹੈ ਕਿ ਉਸ ਦੀਆਂ ਜ਼ਿਆਦਾਤਰ ਉਡਾਨਾਂ ਲਈ ਆਪਣੇ check in cut off time ਸੱਠ ਮਿੰਟ ਤੱਕ ਅਪਡੇਟ ਕਰ ਦਿੱਤੇ ਗਏ ਨੇ। ਚੈੱਕ ਇਨ ਦੀ ਸਮਾਂ ਸੀਮਾ ਪੰਦਰਾਂ ਮਿੰਟ ਪਹਿਲਾਂ ਵਧਾ ਦਿੱਤੀ ਗਈ ਹੈ, ਕਿਉਂਕਿ ਪਹਿਲਾਂ ਕੱਟ ਆਫ ਸਮਾਂ ਪੰਤਾਲੀ ਮਿੰਟ ਸੀ। ਏਅਰ ਕੈਨੇਡਾ ਨੇ ਕਿਹਾ ਕਿ ਪਹਿਲਾਂ ਦਾ ਚੈੱਕ ਇਨ ਸਮਾਂ ਬੁੱਧਵਾਰ ਤੋਂ ਲਾਗੂ ਹੋ ਗਿਆ ਅਤੇ ਟੋਰਾਂਟੋ ਆਈਲੈਂਡ ਤੋਂ ਰਵਾਨਾ ਹੋਣ ਵਾਲੀਆਂ ਉਡਾਨਾਂ ਅਤੇ ਲੈਂਡਲਾਈਨਸ ਬੱਸ ਸੇਵਾ ਨੂੰ ਛੱਡ ਕੇ ਸਾਰੀਆਂ ਉਡਾਨਾਂ ਤੇ ਇਹ ਲਾਗੂ ਹੋਵੇਗਾ। ਏਅਰਲਾਈਨ ਨੇ ਇੱਕ ਈਮੇਲ ਦੇ ਬਿਆਨ ਵਿੱਚ ਇਹ ਗੱਲ ਆਖੀ ਹੈ ਕਿ ਇਹ ਬਦਲਾਅ ਇੱਕ ਨਿਰਵਿਘਨ, ਵਧੇਰੇ ਕੁਸ਼ਲ ਬੋਰਡਿੰਗ ਅਤੇ ਬੈਜ਼ਿੰਗ ਲੋਡ ਪ੍ਰਤੀਕਿਰਿਆ ਨੂੰ ਯਕੀਨੀ ਬਣਾਉਣ ਲਈ ਆਉਂਦਾ ਹੈ ਤੇ ਹਰ ਕਿਸੇ ਨੂੰ ਟੇਕ ਆਫ ਦੀ ਤਿਆਰੀ ਵਿੱਚ ਮਨ ਦੇ ਅੰਦਰ ਸ਼ਾਂਤੀ ਪ੍ਰਦਾਨ ਕਰਦਾ ਹੈ। ਅਸੀਂ ਚੈੱਕ ਇਨ ਡੈਡਲਾਈਨ ਨੂੰ ਸਿੱਧੇ ਤੌਰ ਤੇ ਯਾਤਰਾ ਕਰਨ ਵਾਲੇ ਗ੍ਰਾਹਕਾਂ ਤੋਂ ਅਸੀਂ ਸਲਾਹ ਲੈ ਰਹੇ ਹਾਂ। ਇਹ ਉਦੋਂ ਆਇਆ ਜਦੋਂ ਏਅਰ ਕੈਨੇਡਾ ਪਾਇਲਟਾਂ ਦੀ ਸੰਭਾਵਿਤ ਹੜਤਾਲ ਹੋਣ ਵਾਲੀ ਹੈ। ਤੇ ਉੱਥੇ ਹੀ ਦੱਸ ਦਈਏ ਕਿ ਹਵਾਈ ਅੱਡੇ ਤੇ ਚੈੱਕ ਇਨ ਕਰਨ ਵਾਲੇ ਤਰਜੀਹ ਦੇ ਯਾਤਰੀਆਂ ਦੇ ਲਈ ਖਾਸ ਕਰਕੇ ਏਅਰ ਕੈਨੇਡਾ ਚੈੱਕ ਇਨ ਦੀ ਸਮਾਂ ਸੀਮਾ ਪਹਿਲਾਂ ਤੇ ਪਹੁੰਚਾਉਣ ਦੀ ਸਲਾਹ ਦੇ ਰਹੀ ਹੈ ਤੇ ਸਮੇਂ ਤੋਂ ਪਹਿਲਾਂ ਤੁਸੀਂ ਏਅਰਪੋਰਟ ਪਹੁੰਚੋ, ਇਸ ਤਰ੍ਹਾਂ ਦੀ ਸਲਾਹ ਏਅਰਲਾਈਨ ਨੇ ਹੁਣ ਜਾਰੀ ਕਰ ਦਿੱਤੀ ਹੈ। ਚੈੱਕ ਇਨ ਸਮਾਂ ਸਮਾਨ ਅਤੇ ਫਲਾਈਟ ਦੇ ਸਮੇਂ ਤੋਂ ਚਾਰ ਘੰਟੇ ਪਹਿਲਾਂ ਉਤਾਰਿਆ ਜਾ ਸਕਦਾ ਤੇ ਏਅਰ ਕੈਨੇਡਾ ਦੇ ਯੂਨੀਅਨ ਇਸ ਦੇ ਪਾਇਲਟਾਂ ਦੀ ਨੁਮਾਇੰਦਗੀ ਕਰ ਰਹੀ ਹੈ ਤੇ ਏਅਰਲਾਈਨ ਪਾਇਲਟ ਐਸੋਸੀਏਸ਼ਨ ਇਸ ਹਫ਼ਤੇ ਹੜਤਾਲ ਤੋਂ ਬਚਣ ਦੇ ਯਤਨ ਵਿੱਚ ਮੀਟਿੰਗਾਂ ਕਰ ਰਹੇ ਨੇ, ਜਦੋਂ ਕਿ ਯੂਨੀਅਨ ਨੇ ਕਿਹਾ ਕਿ ਪਿਛਲੇ ਹਫ਼ਤੇ ਗੱਲਬਾਤ ਪੂਰੀ ਤਰ੍ਹਾਂ ਠੱਪ ਹੋ ਗਈ ਸੀ। ਏਅਰਲਾਈਨ ਨੇ ਕਿਹਾ ਕਿ ਪਿਛਲੇ ਹਫ਼ਤੇ ਉਸ ਦੀ ਗੱਲਬਾਤ ਵਿੱਚ ਪ੍ਰਗਤੀ ਹੋਈ ਹੈ ਅਤੇ ਉਸ ਨੂੰ ਇੱਕ ਸੌਦੇ ਤੋਂ ਪਹੁੰਚਣ ਦੀ ਉਮੀਦ ਹੈ ਤੇ ਇਸ ਨੂੰ ਅਜੇ ਵੀ ਸਤਾਰਾਂ ਸਤੰਬਰ ਤੋਂ ਪਹਿਲਾਂ ਆਪਣੇ ਪੰਜ ਹਜ਼ਾਰ ਚਾਰ ਸੌ ਪਾਇਲਟਾਂ ਦੁਆਰਾ ਹੜਤਾਲ ਦੀ ਸੰਭਾਵਨਾ ਦਾ ਸਾਹਮਣਾ ਕਰਨਾ ਪੈ ਰਿਹਾ, ਜਦੋਂ ਯੂਨੀਅਨ ਹੜਤਾਲ ਦੀ ਸਥਿਤੀ ਦੇ ਵਿੱਚ ਹੋਵੇਗੀ। ਏਅਰ ਕੈਨੇਡਾ ਉਹਨਾਂ ਯਾਤਰੀਆਂ ਨੂੰ ਪੇਸ਼ਕਸ਼ ਕਰ ਰਿਹਾ ਜਿਨ੍ਹਾਂ ਨੇ ਅਗਲੇ ਮਹੀਨੇ ਸੰਭਾਵਿਤ ਪਾਇਲਟ ਹੜਤਾਲ ਦੀ ਮਿਤੀ ਦੇ ਆਲੇ ਦੁਆਲੇ ਫਲਾਈਟਾਂ ਬੁੱਕ ਕੀਤੀਆਂ ਨੇ ਤੇ ਆਪਣੀ ਯਾਤਰਾ ਦੀ ਮੁੜ ਬੁਕਿੰਗ ਵਿੱਚ ਕੁਝ ਵਧੀ ਹੋਈ ਲਚਕਤਾ ਵੀ ਨਜ਼ਰ ਆ ਰਹੀ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਹੜਤਾਲ ਤੋਂ ਬਾਅਦ ਕਿਤੇ ਨਾ ਕਿਤੇ ਜੋ ਯਾਤਰੀ ਨੇ ਉਹਨਾਂ ਨੂੰ ਕਿੰਨਾ ਕੁ ਰਿਲੀਫ ਮਿਲੇਗਾ ਜਾਂ ਫਿਰ ਉਹ ਇਸ ਚੀਜ਼ ਨੂੰ ਲੈ ਕੇ ਅਜੇ ਵੀ ਕਿਸੇ ਨਾ ਕਿਸੇ ਤਰ੍ਹਾਂ ਚਿੰਤਾ ਤੇ ਪਰੇਸ਼ਾਨੀ ਦੇ ਵਿੱਚ ਹੋਣਗੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।